ਬੋਲ ਜਗਤ ਗੁਰੂ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੁਪੁੱਤਰ ਜਗਤ ਗੁਰੂ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ 531ਵਾਂ ਜਨਮ ਦਿਹਾੜਾ, ਇਹਨੂੰ ਮੁੱਖ ਰੱਖਦੇ ਹੋਏ ਸਾਰੇ ਹੀ ਸੰਤਾਂ ਮਹੰਤਾਂ ਨੂੰ ਇਸ ਲੱਖ ਲੱਖ ਵਧਾਈਆਂ। ਬਾਬਾ ਸ੍ਰੀ ਚੰਦ ਜੀ ਮਹਾਰਾਜ ਸਾਰਿਆਂ 'ਤੇ ਕਿਰਪਾ ਰੱਖਣ, ਤੰਦਰੁਸਤੀ ਰੱਖਣ, ਕਮਾਈਆਂ 'ਚ ਵਾਧਾ ਕਰਨ। ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੇ ਮੁੱਖ ਰੱਖਦੇ ਹੋਏ ਦਿਹਾੜੇ ਨੂੰ ਅਖੰਡ ਪਾਠ ਡੇਰਾ ਨਿਰਵਾਣ ਸਰ ਸੰਤ ਬਾਬਾ ਈਸਰ ਦਾਸ ਦੇ ਅਸਥਾਨਾਂ 'ਤੇ ਕਰਵਾਏ ਜਾਣਗੇ, ਜਿਨ੍ਹਾਂ ਦੇ ਭੋਗ ਪਾਏ ਜਾਣਗੇ 1 ਤਰੀਕ ਨੂੰ। ਸਾਰੀਆਂ ਸਿੱਖ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਡੇ ਗੌਰਵ ਜੀ ਜੋ ਕਿ ਰਿਕਾਰਡਿੰਗ ਕਰਕੇ ਇਹ ਬਾਬਾ ਸ੍ਰੀ ਚੰਦ ਜੀ ਦੇ ਮਹਿਮਾ ਨੂੰ ਵਧਾ ਰਹੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬੋਲ ਜਗਤ ਗੁਰੂ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ। ਸੰਤ ਬਾਬਾ ਈਸਰਦਾਸ ਮਹਾਰਾਜ ਕੀ ਜੈ।